ਹਾਂਜੀ, ਅੱਜ ਆਪਾਂ ਆਏ ਹੋਏ ਆ ਜੀ ਸੰਸਾਰਪੁਰ ਪਿੰਡ, jalandhar cantt, ਤੇ ਤੁਹਾਨੂੰ ਦਿਖਾ ਦਿੰਨੇ ਆ। ਜਦੋਂ ਆਪਾਂ ਪਿੰਡ 'ਚ ਐਂਟਰ ਕਰਦੇ ਹਾਂ ਸੰਸਾਰਪੁਰ 'ਚ, ਤੇ ਸਭ ਤੋਂ ਪਹਿਲਾਂ ਗੁਰਦੁਆਰਾ ਆ ਜਾਂਦਾ ਜੀ, ਤੁਹਾਨੂੰ ਦਿਖਾ ਦਿੰਦੇ ਹਾਂ ਨੇੜਿਓਂ। ਇਸ ਨੂੰ ਪਹਿਲਾ ਗੁਰਦੁਆਰਾ ਵੀ ਕਹਿੰਦੇ ਆ ਪਿੰਡ ਵਾਲੇ। ਤੇ ਆਹ ਸਾਹਮਣੇ ਗਰਾਊਂਡ ਆ ਜੀ ਨਾਲ ਹੀ, ਤੇ ਇੱਥੇ ਗਰਾਊਂਡ 'ਚ ਹਾਕੀ ਵਗੈਰਾ, ਕ੍ਰਿਕਟ ਵਗੈਰਾ ਖੇਡੀ ਜਾਂਦੀ ਹੈ ਜੀ। ਆਹ ਤੁਸੀਂ ਦੇਖ ਸਕਦੇ ਜੋ ਗੁਰਦੁਆਰਾ, ਆਹ ਸਾਹਮਣੇ ਗਰਾਊਂਡ ਆ ਜੀ, ਆਹ ਦੇਖ ਲਓ। ਜਦੋਂ ਆਪਾਂ ਗਰਾਊਂਡ ਨੂੰ ਕ੍ਰੋਸ ਕਰਕੇ ਜਾਂਦੇ ਹਾਂ ਜਾਂ ਗਰਾਊਂਡ ਦੇ ਵਿੱਚੋਂ ਦੀ ਹੋ ਕੇ ਜਾਂਦੇ ਹਾਂ, ਤੇ ਇੱਕ ਹੋਰ ਗੁਰਦੁਆਰਾ ਆ ਜਾਂਦਾ ਜੀ ਅੱਗੇ। ਤੇ ਆਪਾਂ ਪਿੰਡ ਦੇ ਵਿੱਚ ਜਾ ਰਹੇ ਹਾਂ, ਐਂਟਰ ਕਰ ਚੁੱਕੇ ਹਾਂ ਪਿੰਡ 'ਚ। ਤੇ ਅੱਗੇ ਜਾ ਕੇ ਦੋ ਰਾਹ ਪੈਂਦੇ ਆ ਜੀ ਆਪਾਂ ਨੂੰ। ਜੇ ਆਪਾਂ ਰਾਈਟ ਸਾਈਡ ਜਾਂਦੇ ਹਾਂ ਤੇ ਉਹ ਰਸਤਾ ਸਿੱਧਾ ਹੀ ਸੜਕ ਨੂੰ ਕਨੈਕਟ ਕਰਦਾ ਜੀ, ਤੇ ਜੇ ਆਪਾਂ ਜਾਂਦੇ ਲੈਫਟ ਸਾਈਡ ਨੂੰ ਤੇ ਉਹ ਦੂਸਰੇ ਗੁਰਦੁਆਰੇ ਨੂੰ ਕਨੈਕਟ ਕਰਦਾ।
ਸਾਹਮਣੇ ਸਕੂਲ ਹੈ ਜੀ ਸਰਕਾਰੀ ਹਾਈ ਸਕੂਲ ਸੰਸਾਰਪੁਰ।
ਤੇ ਆ ਸਾਹਮਣੇ ਆਪਾਂ ਦੇਖੀਏ ਤੇ ਸਕੂਲ ਬਣਿਆ ਹੋਇਆ ਜੀ ਬੱਚਿਆਂ ਦੇ ਪੜ੍ਹਨ ਦੇ ਲਈ, ਤੁਹਾਨੂੰ ਨੇੜੇ ਦਿਖਾ ਦਿੰਦੇ ਹਾਂ ਜਾ ਕੇ। ਸਰਕਾਰੀ ਹਾਈ ਸਮਾਰਟ ਸਕੂਲ Sansarpur Jalandhar. ਤੇ ਹੁਣ ਆਪਾਂ ਇੱਥੋਂ ਰਾਈਟ ਸਾਈਡ ਮੁੜ ਜਾਣਾ ਜੀ। ਅੱਗੇ ਯਾਦਗਾਰੀ ਗੇਟ ਬਣਿਆ ਹੋਇਆ ਵਾ, ਤੁਹਾਨੂੰ ਦਿਖਾ ਦਿੰਦੇ ਹਾਂ। ਉੱਥੋਂ ਆਪਾਂ ਐਂਟਰ ਕਰਨਾ ਪਿੰਡ ਦੇ ਵਿੱਚ।
ਕਹਿੰਦਾ ਵੀਡੀਓ ਜਾਣਾ ਆਹੋ ਯਾਰ,
ਆਹ ਤੁਸੀਂ ਦੇਖ ਸਕਦੇ ਜੋ, ਇੱਥੋਂ ਆਪਾਂ ਹੁਣ ਲੈਫਟ ਸਾਈਡ ਮੁੜ ਜਾਂਗੇ, ਖੱਬੇ ਹੱਥ ਨੂੰ।
ਮੈਂ ਤਾਂ ਜਾਣੂਗਾ ਨਾ।
ਆਹ ਦੇਖੋ ਜੀ, ਯਾਦਗਾਰੀ ਗੇਟ, ਸ਼੍ਰੀ ਅਮਰ ਸਿੰਘ ਪ੍ਰਧਾਨ। ਜਿਹੜੇ ਜਿਹੜੇ ਸਾਡੀ ਇਹ ਵੀਡੀਓ ਦੇਖ ਰਹੇ ਆ ਤੇ ਮੈਨੂੰ ਕਮੈਂਟ ਵਿੱਚ ਦੱਸੋ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਜਿਹੜੇ ਜਿਹੜੇ ਸਾਡੇ ਵੀਰ ਬਾਹਰ ਗਏ ਹੋਏ ਆ, ਗਏ ਇੱਥੋਂ ਸੰਸਾਰਪੁਰ ਦੇ ਪਿੰਡੋਂ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿੱਥੋਂ ਵੀਡੀਓ ਦੇਖ ਰਹੇ ਹੋ। ਆਹ ਕੋਈ ਕੋਠੀ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ ਲਾਗੇ ਰਾਈਟ ਸਾਈਡ ਨੂੰ। ਤੇ ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਜਿਹੜੇ ਵੀ ਵੀਰ ਭੈਣ ਆਪਣੇ ਬਾਹਰ ਫੈਮਿਲੀ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਪਿੰਡ ਨੂੰ ਯਾਦ ਕਰ ਸਕਣ। ਇਸ ਕਰਕੇ ਅਸੀਂ ਵੀਡੀਓ ਲੈ ਕੇ ਆਉਂਦੇ ਹਾਂ ਨਵੀਂ ਤੋਂ ਨਵੀਂ ਵੱਖਰੇ ਵੱਖਰੇ ਪਿੰਡਾਂ ਦੀਆਂ। ਸੋ ਜੇ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਵਗੈਰਾ ਕਰ ਦਿਆ ਕਰੋ, ਕਮੈਂਟ ਵਗੈਰਾ ਕਰ ਦਿਆ ਕਰੋ ਅਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਸਾਡਾ।
ਅਤੇ ਇੱਥੇ ਨਾਲ ਹੀ ਜਿਹੜਾ ਇੱਕ ਪਿੰਡ ਹੈਗਾ ਵਾ ਧੀਣਾ, ਧੀਣਾ ਪਿੰਡ ਦੀ ਵੀ ਸਾਡੇ ਕੋਲ ਵੀਡੀਓਜ਼ ਹੈਗੀਆਂ ਨੇ ਪਿੰਡ ਦੀਆਂ, ਤੁਸੀਂ ਸਾਡੇ YouTube channel ਦੇ ਉੱਤੇ ਦੇਖ ਸਕਦੇ ਹੋ। ਨਹੀਂ ਤਾਂ ਅਸੀਂ ਲਿੰਕ ਜਿਹੜਾ ਹੈਗਾ ਡਿਸਕ੍ਰਿਪਸ਼ਨ 'ਚ ਦੇ ਦਿਆਂਗੇ ਧੀਣਾ ਪਿੰਡ ਦਾ, ਤੁਸੀਂ ਵੀਡੀਓ ਦੇਖ ਸਕਦੇ ਜੋ। ਅਤੇ ਅਸੀਂ ਅੱਗੇ ਜਾ ਰਹੇ ਹਾਂ। ਕਾਫੀ ਖੂਬਸੂਰਤ ਪਿੰਡ ਆ ਜੀ।
ਸਾਰਾ ਹੀ ਇਲੈਕਟ੍ਰੋਨਿਕ।
ਸਵੇਰ ਦਾ ਟਾਈਮ ਆ ਜੀ, ਠੰਡ ਦਾ ਟਾਈਮ ਆ, 8:30 9 ਵਜੇ ਦੇ ਕਰੀਬ ਕਰੀਬ ਟਾਈਮ ਹੋਇਆ ਵਾ ਅਤੇ ਇਸ ਕਰਕੇ ਦੁਕਾਨਾਂ ਜਿਹੜੀਆਂ ਸ਼ੋਪਸ ਹੈਗੀਆਂ ਨੇ ਉਹ ਖੁੱਲ੍ਹੀਆਂ ਨਹੀਂ ਹੈਗੀਆਂ। ਨਹੀਂ ਤਾਂ ਜ਼ਿਆਦਾਤਰ ਜਦੋਂ ਟਾਈਮ ਹੁੰਦਾ ਗਰਮੀਆਂ ਦਾ, ਉਦੋਂ ਇੱਥੇ ਵਾਹਵਾ ਹੀ ਲੋਕੀ ਹੁੰਦੇ ਨੇ, ਸਵੇਰੇ ਸਵੇਰੇ ਦੁਕਾਨ ਜਲਦੀ ਖੋਲ੍ਹ ਲੈਂਦੇ ਨੇ, ਪਰ ਸਰਦੀ ਕਰਕੇ ਲੋਕੀ ਥੋੜ੍ਹਾ ਲੇਟ ਆ ਰਹੇ ਆ।
ਬ్రో, ਵਾਰਡ ਨੰਬਰ 15 ਆਵਾ ਯਾਰ। ਵਾਰਡ ਨੰਬਰ 15, ਆਜ਼ਾਦ ਉਮੀਦਵਾਰ ਫੌਜੀ।
ਸੋ ਇੱਥੇ ਜਦੋਂ ਆਪਾਂ ਗਰਮੀਆਂ 'ਚ ਆਉਂਦੇ ਹਾਂ, ਉਦੋਂ ਕਾਫੀ ਇੱਥੇ ਬਜ਼ੁਰਗ ਬੈਠੇ ਹੁੰਦੇ ਨੇ, ਪਰ ਸਰਦੀਆਂ ਕਰਕੇ ਇੱਥੇ ਕੋਈ ਆਇਆ ਨਹੀਂ ਹੈਗਾ। ਸੋ ਆਹ ਤੁਸੀਂ ਦੇਖ ਸਕਦੇ ਜੋ ਇੱਧਰ ਮੇਰਾ ਖਿਆਲ ਇੱਧਰ ਕੂੜਾ ਵਗੈਰਾ ਬਹੁਤ ਸੁੱਟਿਆ ਹੋਇਆ ਵਾ। ਦੇਖੋ ਜੀ,
ਇੱਧਰ ਹੀ ਰਸਤਾ ਜਾਂਦਾ ਜੀ।
ਆਹ ਲਾਗੇ ਸ਼ਮਸ਼ਾਨ ਘਾਟ ਆ ਜੀ ਸੰਸਾਰਪੁਰ ਪਿੰਡ ਦਾ, ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਇਹ ਸ਼ਮਸ਼ਾਨ ਘਾਟ ਹੈ ਜੀ।
ਆ ਝੂਠ ਮਾਰ। ਪਿੱਛੇ ਰਹਿਣਾ ਬਹੁਤ।
ਆਹ ਦੇਖੋ ਜੀ, ਆਹ ਸ਼ਮਸ਼ਾਨ ਘਾਟ।
ਸ਼ਮਸ਼ਾਨ ਸੰਸਾਰਪੁਰ ਦਾ ਸ਼ਮਸ਼ਾਨ ਘਾਟ। ਥੰਬਨੇਲ ਤੇ ਲਾ ਦਾਂਗੇ ਸੰਸਾਰਪੁਰ ਦੇ ਕੁੱਤੇ।
ਜਿਹੜੇ ਜਿਹੜੇ ਸਾਡੇ ਨਿਊ ਵੀਵਰਸ ਹੈਗੇ ਨੇ ਜਾਂ ਜਿਹੜੇ ਬੰਦੇ ਸਾਡੀ ਵੀਡੀਓ ਪਹਿਲੀ ਵਾਰੀ ਵੇਖ ਰਹੇ ਆ, ਉਹ ਸਾਡੇ ਚੈਨਲ ਸਬਸਕ੍ਰਾਈਬ ਕਰ ਲੈਣ। ਅਸੀਂ ਹੋਰ ਨਵੀਂ ਤੋਂ ਨਵੀਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਅਤੇ ਤੁਸੀਂ ਕਮੈਂਟ ਕਰਕੇ ਦੱਸ ਦਿਓ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ।
ਬਸ ਇੱਥੇ ਹੀ ਕੁਝ ਲੱਭ ਰਹੇ ਆ। Happy on investigation.
Survive here. Why? Why villages in Sansarpur?
Example, we can say Shamshan Ghat here.
Cow belongs to the Sansarpur.
To the cow, we want to खाने के लिए।
You want some things?
हाँ जी, हेलो भाई साहब।
ਜਿਹੜੇ ਵੀ ਦਰਸ਼ਕ ਹੈਗੇ ਨੇ ਵੀਡੀਓ ਦੇਖਣ ਵਾਲੇ, ਉਹਨਾਂ ਨੂੰ ਜੇ ਕਿਸੇ ਹੋਰ ਪਿੰਡ ਦੀ ਜਾਂ ਕਿਸੇ ਵੀ ਜ਼ਿਲ੍ਹੇ ਦੀ ਵੀਡੀਓ ਅਗਰ ਚਾਹੀਦੀ ਹੋਵੇ ਜਾਂ ਉਹਨਾਂ ਨੇ ਦੇਖਣੀ ਹੋਵੇ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੀ ਇਸ ਮੰਗ ਨੂੰ ਜਾਂ ਕਿਸੇ ਦੇ ਪਿੰਡ ਦੀ ਵੀਡੀਓ ਵਗੈਰਾ ਅਸੀਂ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸਾਨੂੰ ਕਮੈਂਟ 'ਚ ਦੱਸ ਦਿਓ ਅਗਰ ਕਿਸੇ ਨੂੰ ਕਿਸੇ ਦੇ ਪਿੰਡ ਦੀ ਵੀਡੀਓ ਚਾਹੀਦੀ ਹੋਵੇ। ਜਿਹੜੇ ਆਪਣੇ ਵੀਰ ਬਾਹਰ ਬੈਠੇ ਨੇ ਸਪੈਸ਼ਲੀ, ਉਹਨਾਂ ਦੇ ਲਈ ਮੈਂ ਵੀਡੀਓ ਬਣਾ ਰਿਹਾ ਵਾਂ, ਕਿਉਂਕਿ ਉਹਨਾਂ ਨੂੰ ਆਪਣੇ ਪਿੰਡ ਦੇ ਨਾਲ ਇੱਕ ਮੋਹ ਹੁੰਦਾ ਹੈ ਹਰੇਕ ਇਨਸਾਨ ਨੂੰ, ਜਿਹੜੇ ਆਪਣੇ ਪਿੰਡ ਨੂੰ ਛੱਡ ਕੇ ਜਾਂਦੇ ਆ ਆਊਟ ਆਫ ਕੰਟਰੀ, ਭਾਵੇਂ ਵੈਸਟਰਨ ਕੰਟਰੀ ਜਾਣ, ਭਾਵੇਂ ਅਰਬ ਕੰਟਰੀ ਜਾਂਦੇ ਨੇ ਕੰਮ ਕਰਨ ਦੇ ਲਈ।
ਛੇੜੀ ਦੇਣਾ,
ਛੇੜੇਗਾ ਫੇਰ ਹੀ ਪੈਣਾ, ਉਹਨੇ ਫੇਰ ਹੀ ਮਾਰ ਲੈਣੀ ਆ, ਪਤਾ ਠੀਕ ਗੱਲ।
ਸੋ ਇਹ ਜਦੋਂ ਰਸਤਾ ਆਪਾਂ ਦੇਖੀਏ ਤਾਂ ਇਹ ਤੀਜੇ ਗੁਰਦੁਆਰੇ ਨੂੰ ਵੀ ਜਾਂਦਾ ਆ। ਅਸੀਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੂਜੇ ਗੁਰਦੁਆਰੇ ਦੀ ਵੀਡੀਓ ਵੀ ਜ਼ਰੂਰ ਪ੍ਰੈਜ਼ੈਂਟ ਕਰਾਂਗੇ, ਜ਼ਰੂਰ ਲੈ ਕੇ ਆਵਾਂਗੇ। ਸੋ ਇਹ ਅਸੀਂ ਜਾ ਰਹੇ ਹਾਂ ਤੀਜੇ ਗੁਰਦੁਆਰੇ, ਤੁਹਾਨੂੰ ਰਸਤਾ ਦਿਖਾ ਰਹੇ ਹਾਂ ਕਿ ਇੱਦਾਂ ਆਪਾਂ ਕਿਸੇ ਨੇ ਮੰਨ ਲਓ ਜਾਣਾ ਹੀ ਹੋਵੇ ਤੀਜੇ ਗੁਰਦੁਆਰੇ, ਜਾਂ ਜ਼ਿਆਦਾਤਰ ਤੀਜੇ ਗੁਰਦੁਆਰਾ ਹੀ ਕਹਿੰਦੇ ਆ ਸੰਸਾਰਪੁਰ ਵਾਲਿਆਂ ਨੂੰ, ਅਤੇ ਆਪਾਂ ਇੱਥੋਂ ਜਾ ਸਕਦੇ, ਰਸਤਾ ਤੁਸੀਂ ਦੇਖ ਸਕਦੇ ਜੋ।
ਉਹ ਤਾਂ ਨਹੀਂ ਜਿਹੜਾ ਉਹ ਖੇਤਾਂ 'ਚ ਇੱਕ ਵਾਰੀ ਯਾਰ ਤੂੰ ਵੀ ਆਇਆ ਸੀਗਾ ਸ਼ਾਇਦ ਨਾਲ ਮੈਂ।
ਜਿਹੜਾ ਤੀਜਾ ਗੁਰਦੁਆਰਾ ਹੈਗਾ ਵਾ, ਉਹ ਸ਼੍ਰੀ ਹਰਗੋਬਿੰਦ ਰਾਏ ਸਾਹਿਬ ਜੀ ਦੇ ਨਾਮ ਦੇ ਬਣਿਆ ਹੋਇਆ ਵਾ ਜੀ। ਤੁਹਾਨੂੰ ਲਾਸਟ ਦੇ ਵਿੱਚ ਐਂਡ 'ਚ ਦਿਖਾ ਦਿਆਂਗੇ। ਅਤੇ ਹਾਲ ਫਿਲਹਾਲ ਆਪਾਂ ਜਾ ਰਹੇ ਹਾਂ, ਇੱਥੋਂ ਸਟੇਟ ਜਾਵਾਂਗੇ I think.
ਇਹ ਤਾਂ ਸਦਾ ਵੀਡੀਓ ਰਹਿਣੀ, ਸਦਾ ਬਾਹਰ ਵੀਡੀਓ ਬਣ ਗਈ ਤੇਰੀ। This is my last time I can let you. ਮੈਨੂੰ ਕਹਿੰਦਾ ਆ ਕੀ।
Fan page.
ਅਸੀਂ ਕੋਸ਼ਿਸ਼ ਕਰਾਂਗੇ ਜੀ jalandhar cantt ਦੇ ਜਿੰਨੇ ਵੀ ਪਿੰਡ ਹੈਗੇ ਨੇ ਉਹਨਾਂ ਦੀ ਵੀਡੀਓਜ਼ ਨੂੰ ਲੈ ਕੇ ਆਉਣ ਦੀ। ਖੁਸ਼ਰਪੁਰ ਹੋ ਗਿਆ ਜਾਂ ਹੋਰ ਸੋਫੀ ਪਿੰਡ ਹੋ ਗਿਆ, ਇੱਦਾਂ ਦੇ ਕੁਝ ਪਿੰਡ ਹੈਗੇ ਨੇ ਹੋਰ, ਉਹਨਾਂ ਦੀ ਵੀਡੀਓਜ਼ ਆਪਾਂ ਲੈ ਕੇ ਆਵਾਂਗੇ ਜਲਦੀ।
Lot of areas,
ਅਤੇ ਤੁਸੀਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
lot of green areas,
ਨੈਕਸਟ ਟਾਈਮ ਅਸੀਂ ਹੋਰ ਕੋਈ ਨਵੇਂ ਪਿੰਡ ਦੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਕੋਲੇ, ਅਤੇ ਤੁਸੀਂ ਦੇਖ ਸਕਦੇ ਜੋ।
the grass will grow.
ਆਹ ਖੇਤ ਆ ਜੀ ਪਿੰਡ ਦੇ, ਪੈਲੀਆਂ ਤੁਸੀਂ ਦੇਖ ਹੀ ਸਕਦੇ ਜੋ।
ਆਹ ਦੇਖੋ, ਸਕੂਲ ਵਾਲੀਆਂ ਬੱਸਾਂ ਖਲੋਤੀਆਂ ਨੇ ਲਾਗੇ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਭੈਣ ਚੋਦ ਬਾਥਰੂਮ ਲੱਗਾ ਹੋਣਾ ਬਹੁਤ ਜ਼ੋਰ।
ਮੇਰੇ ਕੋ ਵੀ ਯਾਰ ਅੱਜ ਮੈਂ ਸਵੇਰੇ ਖਾ ਲਿਆ।
ਮੈਂ ਕੁਛ ਨਹੀਂ ਖਾਧਾ ਸਵੇਰੇ, ਚਾਹ ਵੀ ਨਹੀਂ ਪੀਤੀ।
ਅਸੀਂ ਤੁਰ ਕੇ ਜਾ ਰਹੇ ਹਾਂ ਜੀ, ਵੀਡੀਓ ਜੋ ਹੈ ਆਪਾਂ ਬਣਾ ਰਹੇ ਹਾਂ, ਆਪਾਂ ਤੁਰ ਕੇ ਬਣਾ ਰਹੇ ਹਾਂ। ਸਾਡੇ ਕੋਲ ਕੋਈ ਸਾਧਨ ਨਹੀਂ ਸੀਗਾ, ਇਸ ਕਰਕੇ ਅਸੀਂ ਤੁਰ ਕੇ ਜਾ ਰਹੇ ਹਾਂ, ਕੋਈ ਬਾਈਕ ਵਗੈਰਾ ਹੈ ਨਹੀਂ ਸੀਗੀ। ਸੋ that's why ਤੁਰ ਕੇ ਬਣਾ ਰਹੇ ਵੀਡੀਓ, ਇਸ ਕਰਕੇ ਵੀਡੀਓ ਥੋੜ੍ਹੀ ਲੰਬੀ ਹੋ ਰਹੀ ਆ। ਅਤੇ ਆਹ ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਵਧੀਆ ਘਰ ਬਣੇ ਹੋਏ ਆ, ਲੋਕਾਂ ਨੇ ਬਣਾਏ ਆ।
ਮਨਜੀਤ ਪਤਨੀ ਰਾਜੇਸ਼ਵਰ।
ਪੁੱਛ ਲੈ।
ਕੁਝ ਨਹੀਂ, ਕੁਝ ਨਹੀਂ।
ਠੀਕ ਹੈ।
तेरे वीडियो में भी एक्सप्लोर हो। ਉਹਨਾਂ ਨੂੰ ਬਜਟ
ਸੋ ਇੱਥੋਂ ਆਪਾਂ ਸਟ੍ਰੇਟ ਜਾਵਾਂਗੇ ਜੀ, ਸਿੱਧਾ ਹੀ ਸਿੱਧਾ ਜਾਵਾਂਗੇ ਅਤੇ ਅੱਗੇ ਪੈਲੀਆਂ ਆ ਜਾਣਗੀਆਂ, ਖੇਤ ਆ ਜਾਣਗੇ ਅਤੇ ਖੇਤਾਂ ਦੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਜਦੋਂ ਅੱਗੇ ਜਾ ਕੇ ਲੈਫਟ ਹੁੰਦੇ ਹਾਂ, ਉੱਥੇ ਗੁਰਦੁਆਰਾ ਆ ਜਾਂਦਾ ਤੀਜਾ।
ਭਾਟੀਆ।
ਅਤੇ ਆਪਾਂ ਜਾ ਰਹੇ ਹਾਂ ਜੀ।
ਹਾਂਜੀ, ਤੀਜਾ ਗੁਰਦੁਆਰਾ ਭਾਟੀਆ ਸਾਹਿਬ।
ਆਹ ਤੁਸੀਂ ਦੇਖ ਸਕਦੇ ਜੋ। ਇੱਕ ਗੱਲ ਆਪਾਂ ਇਹ ਕਰਨੀ ਜਿਹੜੀ ਹੈਗੀ ਲਾਜ਼ਮੀ ਬਣਦੀ ਆ, ਇਸ ਪਿੰਡ 'ਚ ਕੁਝ ਕੁ ਘਰ ਹੈਗੇ ਨੇ ਜੋ ਕਿ ਜਿਹੜੇ ਸਾਡੇ ਵੀਰ, ਜਿਹੜੀ ਫੈਮਲੀਜ਼ ਬਾਹਰ ਗਏ, ਇੱਥੋਂ ਛੱਡ ਕੇ ਚੱਲ ਗਈਆਂ ਨੇ, ਉਹ ਜਿਹੜੇ ਹੈਗੇ ਪਿੱਛੇ ਆਏ ਨਹੀਂ ਸੀਗੇ ਵਾਪਸ। ਇਸ ਕਰਕੇ ਜਿਹੜੇ ਘਰ ਹੈਗੇ ਨੇ ਉਹ ਖਾਲੀ ਹੋ ਚੁੱਕੇ ਨੇ ਬਿਲਕੁਲ। ਤੁਹਾਨੂੰ ਦਿਖਾ ਦਿੰਦੇ ਹਾਂ ਨੇੜਿਓਂ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਉਦਾਹਰਨ ਤੌਰ 'ਤੇ ਤੁਹਾਨੂੰ ਦਿਖਾ ਦਿੰਦੇ ਹਾਂ। I think ਕਿ ਮੈਨੂੰ ਇਹ ਲੱਗਦਾ ਕਿ ਸਾਨੂੰ ਜੇ ਆਪਾਂ ਬਾਹਰ ਜਾਂਦੇ ਹਾਂ ਕੰਮ ਕਰਨ ਦੇ ਲਈ, ਸਾਨੂੰ ਵਾਪਸ ਆ ਕੇ ਆਪਣਾ ਜਿਹੜਾ ਘਰ ਬਾਰ ਹੁੰਦਾ ਆ ਉਹ ਦੇਖਣਾ ਵੀ ਜ਼ਰੂਰੀ ਹੁੰਦਾ ਆ। ਆਹ ਦੇਖੋ ਪਹਿਲਾਂ ਹਾਲ।
ਇੱਕ ਖੂਬਸੂਰਤ ਘਰ ਹੋਣਾ ਵਾ ਕਿਸੇ ਟਾਈਮ 'ਤੇ ਇੱਥੇ, ਤੇ ਅੱਜ ਕੀ ਦਸ਼ਾ ਬਣ ਕੇ ਰਹਿ ਗਈ ਆ। ਸੋ ਮੇਰੀ ਅਪੀਲ ਆ ਜਿਹੜੇ ਸੰਸਾਰਪੁਰ ਪਿੰਡ ਦੇ ਹੈਗੇ ਨੇ ਨੌਜਵਾਨ, ਜਿਹੜੇ ਬੰਦੇ ਬਾਹਰ ਹੈਗੇ ਨੇ ਬੰਦੇ, ਜਿਹੜੇ ਵੈਸਟਰਨ ਕੰਟਰੀ ਦੇ ਵਿੱਚ ਫੈਮਿਲੀਜ਼ ਰਹਿੰਦੀਆਂ ਨੇ, ਕਿ ਕਿਰਪਾ ਕਰਕੇ ਜਿਹੜੇ ਘਰ ਹੁੰਦੇ ਨੇ ਪੰਜਾਬ 'ਚ ਤੁਹਾਡੇ ਬਣੇ ਹੋਏ ਨੇ, ਉਹ ਛੱਡ ਕੇ ਨਾ ਜਾਓ।
ਇੱਥੇ ਤਾਂ ਨਹੀਂ ਆ ਕੰਮ ਟਾਈਮ ਝਮੇਲ ਲੱਗਿਆ।
ਉਹਨਾਂ ਨੂੰ ਜ਼ਰੂਰ ਜਿਹੜੇ ਹੈਗੇ ਨੇ ਕੋਸ਼ਿਸ਼ ਕਰੋ ਕਿ ਸਹੀ ਰੱਖਣ ਦੀ। ਅਤੇ ਬਾਕੀ ਤੁਹਾਨੂੰ ਅੱਗੇ ਦਿਖਾ ਦਿੰਦੇ ਹਾਂ ਵੀਡੀਓਜ਼। ਆਹ ਲਾਗੇ ਖੇਤ ਆ ਗਏ ਆ ਜੀ।
ਸੁਮਿਤ ਕਿਹੜਾ ਯਾਰ?
ਆਹ ਦੇਖੋ ਸਾਗ ਵੀ ਬੀਜਿਆ ਹੋਇਆ ਵਾ, ਤੁਹਾਨੂੰ ਦਿਖਾ ਦਿੰਦੇ ਹਾਂ।
ਹਾਂਜੀ ਹਾਂਜੀ। ਉਹ ਖੱਬੇ ਮੁੜ ਜਾਣਾ ਅੱਗੇ ਜਾ ਕੇ।
ਆਹ ਦੇਖੋ ਜੀ। ਸੋ ਮੇਰੀ ਇੱਕ ਅਪੀਲ ਹੈਗੀ ਹੈ ਵੈਸੇ ਜਿਹੜੇ ਫੈਮਿਲੀਜ਼ ਬਾਹਰ ਰਹਿੰਦੀਆਂ ਨੇ ਕਿ ਆਪਣਾ ਘਰ ਬਾਰ ਜ਼ਰੂਰ ਇੱਥੇ ਤੁਸੀਂ ਕੇਅਰ ਕਰਕੇ ਜਾਇਆ ਕਰੋ।
ਸਾਗ ਲੈਣ ਆਇਆ ਮੈਂ ਇੱਥੇ।
ਘੱਟੋ ਘੱਟ ਸਾਲ 'ਚ ਨਹੀਂ ਤਾਂ 2 ਸਾਲ 'ਚ, 3 ਸਾਲ 'ਚ ਇੱਕ ਗੇੜਾ ਜ਼ਰੂਰ ਮਾਰਿਆ ਕਰੋ ਪੰਜਾਬ ਨੂੰ, ਆਪਣੇ ਘਰਾਂ ਵੱਲ ਨੂੰ, ਆਪਣੇ ਪਿੰਡਾਂ ਵੱਲ ਨੂੰ, ਤਾਂ ਕਿ ਤੁਸੀਂ ਆਪਣੇ ਘਰ ਬਾਰੇ ਜਾਂ ਤੁਸੀਂ ਆਪਣੇ ਜੋ ਵੀ ਆਪਣੇ ਜਿੱਥੋਂ ਆਪਾਂ ਵਸਨੀਕ ਹੁੰਦੇ ਹਾਂ, ਰਹਿਣ ਵਾਲੇ ਹੁੰਦੇ ਹਾਂ, ਉਹਦੇ ਬਾਰੇ ਸਾਨੂੰ ਪੂਰੀ ਜਿਹੜੀ ਹੈਗੀ ਨੌਲੇਜ ਹੋਵੇ, ਸਾਡੇ ਬੱਚਿਆਂ ਨੂੰ ਨੌਲੇਜ ਹੋਵੇ ਅਤੇ ਸਾਡੀ ਜਿਹੜੀ ਫੈਮਿਲੀ ਹੈਗੀ ਉਹਨਾਂ ਨੂੰ ਵੀ ਨੌਲੇਜ ਹੋਵੇ ਕਿ ਹਾਂ ਭਾਈ ਜਿਹੜਾ ਆਪਣਾ ਹੈਗੀ ਆ ਫੈਮਿਲੀ 'ਚ ਕਿੱਥੋਂ ਆਪਾਂ ਬਿਲੋਂਗ ਕਰਦੇ ਹਾਂ, ਸਾਡਾ ਕਿਹੜਾ ਪਿੰਡ ਆ।
ਕਿਆ ਅਨਾਜ ਲੈਣ ਆਇਆ? ਹਾਂਜੀ ਬਾਊ ਜੀ। ਓਕੇ ਹੈ ਜੀ।
ਬੱਚਿਆਂ ਨੂੰ ਇਹ ਪਤਾ ਹੋਣਾ ਜ਼ਰੂਰੀ ਆ। ਕੁਝ ਬੱਚੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਵਾ ਕਿ ਵੀ ਸਾਡਾ ਪਿੰਡ ਕਿੱਦਾਂ ਆ ਕਿੱਦਾਂ ਨਹੀਂ, ਹੈ ਨਾ। ਸੋ that's why ਮੇਰਾ ਇਹੋ ਹੀ ਕਹਿਣਾ ਸੀਗਾ ਕਿ ਕਿਰਪਾ ਆਪਣੇ ਬੱਚਿਆਂ ਨੂੰ ਤੁਸੀਂ ਜ਼ਰੂਰ ਇੱਕ ਵਾਰੀ ਆਪਣੇ ਪਿੰਡ ਦੇ ਵਿੱਚ ਲੈ ਕੇ ਆਇਆ ਕਰੋ, ਕਿਉਂਕਿ ਆਪਾਂ ਦੇਖ ਹੀ ਚੁੱਕੇ ਹਾਂ ਘਰ ਇੱਦਾਂ ਆਪਾਂ ਖਾਲੀ ਛੱਡ ਕੇ ਚੱਲ ਜਾਂਦੇ ਹਾਂ ਅਤੇ ਕੀ ਦਸ਼ਾ ਹੋ ਜਾਂਦੀ ਘਰ ਦੀ। ਸੋ ਚਲੋ ਆਪਾਂ ਪਹੁੰਚ ਚੁੱਕੇ ਹਾਂ ਤੀਜੇ ਗੁਰਦੁਆਰੇ ਲਾਗੇ। ਇੱਥੋਂ ਆਪਾਂ ਲੈਫਟ ਮੁੜ ਜਾਂਗੇ ਜੀ, ਲੈਫਟ ਮੁੜ ਜਾਂਗੇ ਅਤੇ ਅੱਗੇ ਆ ਜਾਊਗਾ ਗੁਰਦੁਆਰਾ, ਜਿਹੜਾ ਤੀਜਾ ਗੁਰਦੁਆਰਾ ਹੈਗਾ ਵਾ, ਜਿਹਨੂੰ ਕਹਿੰਦੇ ਆ Sansarpur ਪਿੰਡ ਵਾਲੇ।
ਪੀਤੀ ਆ? ਕਿਹੜੀ ਪੀਤੀ ਕੌਫੀ?
ਇਹ ਦੇਖੋ ਸਾਹਮਣੇ ਗੁਰਦੁਆਰਾ ਨਜ਼ਰ ਆ ਰਿਹਾ ਹੋਗਾ ਤੁਹਾਨੂੰ, ਉਹ ਨਿਸ਼ਾਨ ਸਾਹਿਬ ਆ ਜੀ। ਅਤੇ
ਕਹਿੰਦਾ ਸਭ ਚਾਹ ਪੀ ਰਹੇ ਹੋ, ਦੇਖਿਆ?
ਆਹ ਤੁਸੀਂ ਦੇਖ ਸਕਦੇ ਜੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰੇ ਦੇ ਲਾਗੇ।
ਰੁਕ ਜਾ ਇੱਥੇ, ਉਹ ਰੁਕ ਜਾ, ਰੁਕ ਜਾ, ਮੈਂ ਥੰਬਨੇਲ ਬਣਾਉਣ ਲਈ ਵੀਡੀਓ ਖਿੱਚ ਲਾ, ਰੁਕ ਜਾ, ਤੀਜਾ
ਆਹ ਤੁਸੀਂ ਦੇਖ ਸਕਦੇ ਹੋ ਤੀਜਾ ਗੁਰਦੁਆਰਾ ਵੀ ਕਹਿੰਦੇ ਆ ਪਿੰਡ ਵਾਲੇ ਇਸ ਨੂੰ। ਅਤੇ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, Sansarpur Jalandhar. So I hope ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ।
ਰੁਕ ਜਾ, ਰੁਕ ਜਾ, ਰੁਕ ਜਾ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਵੀਡੀਓ ਕਿੱਥੋਂ ਦੇਖ ਰਹੇ ਹੋ, ਅਤੇ ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ।